ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਕਿ ਤੁਸੀਂ ਪਹੁੰਚੇ ਹੋ। ਦੁੱਖ ਦੀ ਗੱਲ ਇਹ ਹੈ ਕਿ ਧਰਮਕੋਟ ਬਹੁਤ ਵੱਡਾ ਕਸਬਾ ਦੇ ਆਸੇ-ਪਾਸੇ ਕਾਫੀ ਪਿੰਡ ਵੀ ਨੇ। ਢਿੱਲੋਂ ਜੀ ਨੇ ਮੈਨੂੰ ਲੱਗਦਾ ਵੀ ਦੋ ਤਿੰਨ ਦਿਨ ਹੋ ਗਏ ਤੁਹਾਨੂੰ ਸੁਨੇਹੇ ਲਾਉਂਦਿਆਂ ਨੂੰ ਜੀ, ਤੇ ਗਿਣਤੀ ਮਾਰੋ ਜੀ ਚਾਲੀ ਪੰਤਾਲੀ ਬੰਦੇ ਆਏ ਹੋਣੇ ਆ। ਦੁੱਖ ਦੀ ਗੱਲ ਹੈ, ਜ਼ਹਿਰਾਂ ਪੀ ਕੇ ਮਰ ਰਹੇ ਆ, ਚਿੱਟਿਆਂ ਨਾਲ ਮਰ ਰਹੇ ਆ, ਨਸ਼ਿਆਂ ਨਾਲ ਜਵਾਨੀ ਮਰ ਰਹੀ ਆ। ਪੰਜਾਬ ਨੂੰ ਚਾਰ ਚੁਫੇਰੋਂ ਲਾਂਬੂ ਲਾਇਆ ਜਾ ਰਿਹਾ, ਔਰ ਆਪਾਂ ਘਰਾਂ 'ਚ ਬੈਠੇ ਆ। ਅਸੀਂ ਉੱਥੋਂ ਚੱਲ ਕੇ ਆ ਸਕਦੇ ਹਾਂ, ਇੱਥੋਂ ਸੱਤਰ ਅੱਸੀ ਕਿਲੋਮੀਟਰ ਦੂਰ ਤੋਂ ਆ ਲੁਧਿਆਣੇ ਤੋਂ ਮੇਰੇ ਸਾਥੀ ਆ ਸਕਦੇ ਆ, ਪੇਸ਼ੇ ਤੋਂ ਇੰਜੀਨੀਅਰ ਨੇ, ਇਹਨਾਂ ਦੇ ਕੰਮ ਕਾਰ ਨਹੀਂ ਹੋਏ। ਆ ਜਿਹੜੇ ਤੁਹਾਡੇ ਬੌਕਰ ਵਾਲੇ ਕਹਿੰਦੇ ਆ, ਮੈਂ ਵੀਡੀਓ ਸੁਣੀ ਕੱਲ ਪਰਸੋਂ, ਕੋਈ ਪਾਈ ਜਾਂਦਾ ਹੈ, ਆ ਲਾਡੀ ਢੋਸ ਪਾਈ ਜਾਂਦਾ ਹੈ ਕਿ ਇਹਦਾ ਜੀ ਗੁੰਮਰਾਹ ਕਰਦੇ ਆ। ਐਸੀ ਤਾਂ ਗੱਲਬਾਤ ਹੀ ਹੈ ਨਹੀਂ ਕੋਈ। ਆਹ ਲਿਸਟ ਜਿਹੜੀ ਤੁਹਾਡੇ ਕੋਲੇ ਹੁਣੇ ਬੋਲੀ ਹੈ ਜਸਕੀਰਤ ਜੀ ਨੇ, ਆਹ ਪਿੰਡ ਜਿਹੜੇ ਐਨਜੀਟੀ ਦੇ ਵਿੱਚ ਜਿਹੜਾ ਕੇਸ ਲੱਗਿਆ ਵਾ, ਉਹਦੇ ਵਿੱਚ ਡਾਈਂਗ ਫੈਕਟਰੀਆਂ ਨੇ ਆਹ ਪਿੰਡ ਦਿੱਤੇ ਆ। ਇਹ ਛੱਬੀ ਪਿੰਡ ਹੈ, ਬਾਕੀ ਪਿੰਡ ਲੁਧਿਆਣੇ ਦੇ ਆ। ਆਹ ਜਿਹੜੇ ਪਿੰਡ ਸਵਰਾਜਪੁਰਾ ਤੁਹਾਡੇ ਜ਼ਿਲ੍ਹੇ ਦਾ,
ਚੱਕ ਕੰਨੀਆ ਕਲਾਂ ਤੋਂ ਅਗਲੇ ਸਾਡੇ ਆ ਜੀ।
ਚੱਕ ਕੰਨੀਆ ਕਲਾਂ, ਕੰਨੀਆ ਖੁਰਦ, ਫਤਿਹਪੁਰ, ਫਤਿਹਪੁਰ ਕੰਨੀਆ, ਜੀਂਦੜਾ, ਠੂਠਗੜ੍ਹ, ਦਬੁਰਜੀ, ਵੱਡੂਵਾਲ, ਧਰਮਕੋਟ, ਇਹਦਾ ਮੋਗੇ ਦੇ ਆ ਨਾ। ਇਹ ਛੱਬੀ ਪਿੰਡਾਂ ਦੀ ਅੱਸੀ ਹਜ਼ਾਰ ਏਕੜ ਪੈਲੀ ਦੇ ਵਿੱਚ ਇਹਨਾਂ ਨੇ ਲਿਆ ਕੇ ਉਹ ਬੁੱਢਾ ਨਾਲਾ ਛੱਡਣਾ, ਜਿਹੜਾ ਬੁੱਢਾ ਦਰਿਆ 'ਚ ਬੁੱਢਾ ਨਾਲਾ ਬਣਿਆ ਹੋਇਆ। ਇਹਨੂੰ ਪਤਾ ਵੀ ਰੌਲਾ ਬਹੁਤ ਪੈ ਗਿਆ, ਅੱਗੇ ਲੋਕ ਮਰ ਰਹੇ ਆ, ਰਾਜਸਥਾਨ ਰੌਲਾ ਪਾ ਰਿਹਾ, ਬੀਕਾਨੇਰ, ਗੰਗਾਨਗਰ ਰੌਲਾ ਪਾ ਰਹੇ ਆ। ਤਿੰਨ ਕਰੋੜ ਬੰਦਾ ਸਤਲੁਜ ਦੇ ਪਾਣੀ ਦੇ ਜ਼ਹਿਰਾਂ ਨਾਲ ਮਾਰਿਆ ਜਾ ਰਿਹਾ ਅੱਜ। ਇਹਨਾਂ ਨੇ ਇਹ ਸਕੀਮ ਲਾਈ ਆ ਸਰਕਾਰ ਨੇ, ਬਾਰਾਂ ਦੀ ਇਹ ਰਿਪੋਰਟ ਆ ਸਰਕਾਰ ਦੀ। ਹੁਣ ਉੱਥੇ ਇਹਨਾਂ ਦੀ ਸਰਕਾਰ ਮੌਜੂਦਾ ਬੌਕਰ ਵਾਲਿਆਂ ਦੀ ਸਾਰੀ ਥੋੜੀ ਨਿਸ਼ਾਨਦੇਹੀ ਕਰਦੀ ਫਿਰਦੀ ਹੈ। ਪਟਵਾਰੀ ਲੱਗੇ ਹੋਏ ਆ, ਤਹਿਸੀਲਦਾਰ ਲੱਗੇ ਹੋਏ ਆ, ਕਾਨੂੰਗੋ ਲੱਗੇ ਆ, ਠੱਡੇ ਲਾਉਂਦੇ ਫਿਰਦੇ ਆ ਵੀ ਆਹ ਸਾਰਾ ਪਾਣੀ ਜਿਹੜਾ ਡਾਈਂਗ ਫੈਕਟਰੀਆਂ ਦਾ ਆਹ ਅੱਸੀ ਹਜ਼ਾਰ ਏਕੜ ਤੇ ਲਿਆ ਕੇ ਵਾੜ ਦਿਓ। ਉਹਦੇ ਵਿੱਚ ਬਾਰਾਂ ਹਜ਼ਾਰ ਏਕੜ ਮੋਗੇ ਜ਼ਿਲ੍ਹੇ ਦੀ ਜ਼ਮੀਨ ਆਉਣੀ ਆ, ਬਾਕੀ ਲੁਧਿਆਣੇ ਦੀ ਆਉਣੀ ਆ। ਆਹ ਦਸ ਬਾਰਾਂ ਪਿੰਡ ਮੋਗੇ ਦੇ ਆ, ਬਾਕੀ ਲੁਧਿਆਣੇ ਦੇ ਪਿੰਡ ਆ। ਇਹਨਾਂ ਪਿੰਡਾਂ ਦੇ ਵਿੱਚ ਸਾਰੀ ਜ਼ਹਿਰ ਲਿਆ ਕੇ ਵਾੜਨੀ ਆ। ਆ ਸਾਰਾ ਇਲਾਕਾ ਮਰ ਗਿਆ ਜਿਹੜਾ ਪੀ ਕੇ ਮੋਗੇ ਤੋਂ ਲੈ ਕੇ ਲੁਧਿਆਣੇ ਤੋਂ ਲੈ ਕੇ ਆ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ ਤੱਕ। ਅੱਗੇ ਤਿੰਨ ਦਸੰਬਰ ਨੂੰ ਅਸੀਂ ਬੰਨ ਮਾਰਨ ਦਾ ਟੀਚਾ ਰੱਖਿਆ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਦੇ ਕੋਲੇ, ਜਿੱਥੇ ਨੌਂ ਕਰੋੜ ਲੀਟਰ ਜ਼ਹਿਰ ਇੱਕ ਦਿਨ ਦੇ ਵਿੱਚ ਤੁਹਾਡੇ ਪਾਣੀ 'ਚ ਪਾ ਦਿੰਦਾ, ਨੌਂ ਕਰੋੜ ਲੀਟਰ।
ਤੁਸੀਂ ਹਿਸਾਬ ਲਾ ਲਓ, ਪਹਿਲਾਂ ਨੌਂ ਕਰੋੜ ਲੀਟਰ ਪਾਣੀ ਧਰਤੀ ਦੇ ਹੇਠੋਂ ਕੱਢਿਆ ਜਾਂਦਾ ਇੱਕ ਦਿਨ ਚ, ਤੇ ਫਿਰ ਉਹਨੂੰ ਜ਼ਹਿਰ ਬਣਾ ਕੇ, ਕੈਮੀਕਲ ਪਾ ਕੇ ਤੁਹਾਡੇ ਦਰਿਆਵਾਂ 'ਚ ਪਾ ਦਿੱਤਾ ਜਾਂਦਾ, ਤੁਹਾਨੂੰ ਜ਼ਹਿਰ ਦੇ ਕੇ ਮਾਰਿਆ ਜਾਂਦਾ। ਆਪਾਂ ਹਲੇ ਵੀ ਨਹੀਂ ਸਮਝ ਰਹੇ, ਆਪਾਂ ਹਲੇ ਵੀ ਨਹੀਂ ਸੁਣ ਰਹੇ। ਇਹ ਮਸਲਾ ਪੇਂਡੂ ਸ਼ਹਿਰੀ ਦਾ ਨਹੀਂ ਹੈ, ਅਮੀਰ ਗਰੀਬ ਦਾ ਨਹੀਂ ਹੈ, ਹਿੰਦੂ ਸਿੱਖ ਮੁਸਲਮਾਨ ਦਾ ਨਹੀਂ ਹੈ, ਕਿਸਾਨ ਮਜ਼ਦੂਰ ਦਾ ਨਹੀਂ ਹੈ। ਪਾਣੀ ਇਨਸਾਨੀਅਤ ਦਾ ਮਸਲਾ, ਪਾਣੀਆਂ ਦਾ ਆਪਾਂ ਜਿਉਂਦੇ ਹਾਂ। ਪਾਣੀਆਂ ਤੇ ਧਰਤੀ ਆ, ਪਾਣੀਆਂ ਦਾ ਬਨਸਪਤੀ ਆ, ਪਾਣੀਆਂ ਦਾ ਜੀਵ ਜੰਤੂ ਆ, ਪਾਣੀਆਂ ਦਾ ਇਨਸਾਨ ਆ। ਆਪਾਂ ਰੋਜ਼ ਗੁਰੂ ਘਰ ਦੇ ਵਿੱਚੋਂ ਗ੍ਰੰਥੀ ਸਾਹਿਬ ਪੜ੍ਹਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਹਿਲਾ ਪਾਣੀ ਜੀਉ ਅਜ ਤਰਿਆ ਸਭ ਕੋਏ। ਕਿੰਨੇ ਕੁ ਲੋਕ ਇਸ ਗੱਲ ਤੇ ਅਮਲ ਕਰਦੇ ਆ, ਕਿੰਨੇ ਕੁ? ਹੁਣ ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਹੈ। ਕੱਲਾ ਦਰਿਆ ਦੀ ਗੱਲ ਛੱਡੋ, ਕੱਲੀ ਆ ਦੱਖਣੀ ਮਾਲਵੇ ਦੀ ਗੱਲ ਛੱਡੋ, ਫੈਕਟਰੀ ਲੱਗੀ ਆ ਧੌਲੇ ਟਰਾਈਡੈਂਟ, ਸੂਆ ਪਾਣੀ ਦਾ ਵਿੱਚ ਵੜਦਾ ਵੜਦਾ ਹੀ ਦੀਂਹਦਾ, ਨਿਕਲਦਾ ਨਹੀਂ ਦੀਂਹਦਾ। ਨਿਕਲਦਾ ਕਿੱਥੇ ਹੈ? ਉਹ ਧਰਤੀ ਹੇਠਾਂ ਬੋਰ ਪਾ ਕੇ ਬਣਾ ਬੋਰ ਕਰਕੇ ਪਾਇਆ ਜਾ ਰਿਹਾ। ਆ ਜੀਰੇ ਫੈਕਟਰੀ ਕੀ ਸੀ? ਉਦੋਂ ਉੱਥੇ ਲੋਕ ਜਦੋਂ ਮਰਨ ਲੱਗੇ, ਲੋਕ ਬੋਰਾਂ ਦੇ ਵਿੱਚੋਂ ਜ਼ਹਿਰ ਨਿਕਲਣ ਲੱਗ ਗਈ, ਪਸ਼ੂ ਮਰਨ ਲੱਗ ਗਏ, ਬੰਦੇ ਜਵਾਕ ਮਰਨ ਲੱਗ ਗਏ, ਉਦੋਂ ਉੱਠੇ ਲੋਕ। ਫਿਰ ਪੰਜਾਬ ਨੇ ਉੱਠ ਕੇ ਉਹ ਫੈਕਟਰੀ ਬੰਦ ਕਰਾਈ। ਆਈ ਭੂੰਦੜੀ ਪਿੰਡ, ਅਖਾੜਾ ਪਿੰਡ ਹੈ ਜਗਰਾਉਂ ਕੋਲੇ, ਮੁਸ਼ਕਾਬਾਦ ਪਿੰਡ ਹੈ ਲੁਧਿਆਣੇ ਦਾ। ਇਹਨਾਂ ਪਿੰਡਾਂ ਦੇ ਵਿੱਚ, ਰਾਜਪੂਤ ਘਰਾਲੀ ਪਿੰਡ ਹੈ, ਇਹਨਾਂ ਪਿੰਡਾਂ ਦੇ ਵਿੱਚ ਲੋਕਾਂ ਨੇ ਫੈਕਟਰੀਆਂ ਦੇ ਖਿਲਾਫ ਮੋਰਚੇ ਲਾਏ ਹੋਏ ਆ ਕਿ ਅਸੀਂ ਨਵੀਂ ਫੈਕਟਰੀ ਨਹੀਂ ਲੱਗਣ ਦੇਣੀ। ਇਹ ਪ੍ਰਾਪੇਗੰਡਾ, ਇਹ ਪ੍ਰਚਾਰ ਕੀ ਕੀਤਾ ਜਾ ਰਿਹਾ? ਇਹ ਫੈਕਟਰੀਆਂ ਦੇ ਖਿਲਾਫ ਹੈ। ਫੈਕਟਰੀਆਂ ਬਾਕੀ ਦੁਨੀਆ 'ਚ ਵੀ ਚੱਲਦੀਆਂ, ਫੈਕਟਰੀਆਂ ਹੋਰ ਭਾਰਤ ਦੇ ਸੂਬਿਆਂ 'ਚ ਵੀ ਚੱਲਦੀਆਂ, ਪਰ ਜਿਹੜੀਆਂ ਡਾਈਂਗ ਫੈਕਟਰੀਆਂ, ਉੱਨ ਰੰਗਣ ਦੀਆਂ ਫੈਕਟਰੀਆਂ, ਜਿਹਦਾ ਕੈਮੀਕਲ ਕਿਸੇ ਵੀ ਲੱਖ ਵਾਰੀ, ਹਜ਼ਾਰ ਵਾਰੀ ਤੁਸੀਂ ਸਾਫ਼ ਕਰ ਲਓ ਕਿਸੇ ਟ੍ਰੀਟਮੈਂਟ ਪਲਾਂਟਾਂ ਦੇ ਰਾਹੀਂ, ਉਹ ਪਾਣੀ, ਉਹ ਕੈਮੀਕਲ ਸਾਫ਼ ਨਹੀਂ ਹੁੰਦਾ। ਉਹ ਤੁਹਾਡੇ ਪਾਣੀ ਦੇ ਵਿੱਚ ਯੂਰੇਨੀਅਮ ਆ ਗਿਆ, ਕਿਵੇਂ ਸਾਫ਼ ਹੋ ਜਾਊਗਾ? ਇਹ ਤੁਸੀਂ ਤੁਹਾਡੀ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਜੀਨ ਚਲੀ ਜਾ ਰਹੀ ਹੈ ਚੀਜ਼ ਇਹ। ਆ ਧਰਾਂਗ ਵਾਲਾ, ਭੈਣੀ ਆ, ਹੋਰ ਫਾਜ਼ਿਲਕਾ ਦੇ ਪਿੰਡ ਆ, ਆ ਹਰੀਏ ਵਾਲਾ, ਇਹਨਾਂ ਪਿੰਡਾਂ ਦੇ ਵਿੱਚ ਅਪਾਹਜ, ਲੂਲੇ, ਲੰਗੜੇ, ਅੰਨੇ, ਕਾਣੇ ਜਵਾਕ ਪੈਦਾ ਹੋਣ ਲੱਗੇ, ਮੰਦਬੁੱਧੀ ਜਵਾਕ ਪੈਦਾ ਹੋਣ ਲੱਗੇ, ਗੁਰਦੇ ਕਿਡਨੀਆਂ ਜਵਾਕਾਂ ਜੰਮਦਿਆਂ ਦੇ ਖਤਮ ਹੋ ਰਹੇ ਆ, ਹਸਪਤਾਲ ਭਰੇ ਪਏ ਆ, ਪਰ ਲੋਕ ਉੱਠ ਕੇ ਨਹੀਂ ਆਉਣ ਨੂੰ ਤਿਆਰ। ਪਤਾ ਨਹੀਂ ਕੀ ਕਰਦੇ ਆ। ਆਹ ਵੋਟਾਂ ਆਈਆਂ ਨਾ, ਵੋਟਾਂ, ਹੁਣ ਅੱਜ ਰਿਜ਼ਲਟ ਆ ਰਿਹਾ, ਲੋਕਾਂ ਦੀ ਨਿਗਾਹ ਪੂਰੀ ਲੱਗੀ ਵੀ ਕਿਹੜਾ ਜਿੱਤੂ, ਕਿਹੜਾ ਹਾਰੂਗਾ, ਮੁਕਾਬਲਾ ਚੱਲੀ ਜਾਂਦਾ ਪੂਰਾ। ਮੈਨੂੰ ਐਂ ਦੱਸੋ, ਇਹਨਾਂ ਵੋਟਾਂ ਦੇ ਵਿੱਚ ਪਾਣੀ ਦਾ ਮੁੱਦਾ ਸੀ?
ਵਾਤਾਵਰਨ ਮੁੱਦਾ ਸੀਗਾ, ਹਵਾ ਮੁੱਦਾ ਸੀ, ਧਰਤੀ ਮੁੱਦਾ ਸੀ। ਝੋਨੇ ਸੋਡੇ ਰੁਲ ਗਏ ਮੰਡੀਆਂ 'ਚ, ਕਿਸੇ ਨੇ ਚੱਕੇ ਨਹੀਂ ਤੇ ਲੋਕ ਉਸੇ ਬੋਕਰ ਨੂੰ ਫੇਰ ਵੋਟਾਂ ਪਾਈ ਜਾਂਦੇ। ਆ ਕੱਲ ਕਿਸਾਨ ਕੁੱਟੇ ਗਾਹਾਂ ਵਾਲੇ ਬਠਿੰਡੇ, ਪੁਲਿਸ ਨੇ ਮਾਰ ਮਾਰ ਡਾਂਗਾਂ, ਸਿਰ ਪਾੜ ਤੇ ਅੱਥਰੂ ਗੈਸ ਦੇ ਗੋਲੇ ਮਾਰੇ, ਰਬੜ ਦੀਆਂ ਗੋਲੀਆਂ ਮਾਰੀਆਂ, ਨਾਲੇ ਕਿਸਾਨ ਕੁੱਟੇ ਜ਼ਖਮੀ ਕਰਦੇ, ਨਾਲੇ ਪਰਚੇ ਦੇ ਦੇਣਗੇ ਜਾ ਕੇ। ਪੈਸੇ ਨਹੀਂ ਦੇ ਰਹੇ। ਭਾਰਤ ਮਾਲਾ ਪ੍ਰੋਜੈਕਟ ਦਾ ਜਿਹੜਾ ਸੜਕਾਂ ਕੱਢੀ ਜਾਂਦੇ ਆ, ਸਾਡੀ ਗੱਲ ਥੋੜੀ ਆ। ਆ ਹੁਣ ਅਠਾਈ ਤੱਕ ਜਾਂਦੇ ਆ ਨਾ, ਵਾਹਗੇ ਬਾਰਡਰ ਖੁੱਲ ਜਾਣੇ ਆ। ਆ ਸਾਰਾ ਯੂਰਪ ਤੱਕ ਗਾਹਾਂ ਏਸ਼ੀਆ ਅਰਬ ਤੱਕ ਸਾਰਾ ਵਪਾਰ ਹੋਣਾ, ਤੁਹਾਡੇ ਸੜਕਾਂ ਨਾਲ ਹੀ ਹੋਣਾ। ਐਸੇ ਕਰਕੇ ਵੱਡੇ ਵੱਡੇ ਹਾਈਵੇ ਬਣ ਗਏ। ਕਰਦੇ ਆ ਲੋਕਾਂ ਨੂੰ ਵੀ ਜ਼ਮੀਨਾਂ ਨਾ ਵੇਚੋ, ਇਹ ਜ਼ਮੀਨਾਂ ਨਾ ਵੇਚੋ, ਤੁਹਾਨੂੰ ਜ਼ਮੀਨ ਮਿਲਣੀ ਵੀ ਨਹੀਂ ਇਹਦੇ ਚਾਰ ਪੰਜ ਸਾਲ ਬਾਅਦ, ਮਰਲਾ ਨਹੀਂ ਮਿਲਣੀ। ਧਰਤੀ ਹੇਠਾਂ ਕੈ ਸਾਲ ਦਾ ਪਾਣੀ ਆਪਣੇ ਕੋਲੇ, ਤੁਸੀਂ ਦੋ ਹਜ਼ਾਰ ਉਨਤਾਲੀ ਚਾਲੀ ਤੱਕ ਜਾਂਦੇ ਖਤਮ ਹੈ ਇਹ ਬੰਜਰ ਧਰਤੀ। ਐਸੀ ਟੋਟੇ ਕਹਿ ਕੇ ਪਾਏ ਦੱਸੋ, ਪਾਏ ਕਿ ਨਹੀਂ ਪਾਏ ਬਈ? ਪੈ ਗਏ ਨਾ। ਸਾਡੇ ਪਾਸ ਦੋ ਦੋ ਟੋਟੇ ਪੈ ਗਏ, ਵੀਹ ਫੁੱਟ ਪਾਣੀ ਪੰਜਾਂ ਮਹੀਨਿਆਂ ਥੱਲੇ ਗਿਆ। ਤੇ ਤੁਹਾਡੀ ਕਹਾਣੀ ਥੱਲੋਂ ਵੀ ਖਤਮ ਹੋ ਜਾਂਦੀ ਹੈ ਤੇ ਦਰਿਆਵਾਂ ਜ਼ਹਿਰ ਪਾਤੀ ਤੇ ਥੱਲੇ ਵੀ ਜ਼ਹਿਰਾਂ ਪਾਈ ਜਾਂਦੇ ਆ ਫੈਕਟਰੀਆਂ ਦੇ ਬੋਰ ਕਰ ਕਰਕੇ। ਪਰ ਅਸੀਂ ਆਹ ਆਹ ਜਿੱਤ ਗਿਆ, ਅਸੀਂ ਯਾਰ ਮਨੋਰੰਜਨ ਬਣਾ ਲਿਆ ਸਿਆਸਤ ਨੂੰ ਵੀ ਮਨੋਰੰਜਨ ਕਰਦੇ ਆ, ਕਿਹੜਾ ਚੁਟਕਲੇ ਵੱਧ ਸੁਣਾਉਂਦਾ, ਕਿਹੜਾ ਘੱਟ ਸੁਣਾਉਂਦਾ, ਕਿਹੜਾ ਕਹਾਣੀਆਂ ਸੁਣਾਉਂਦਾ, ਕਿਹੜਾ ਨਿੰਦਦਾ, ਕਿਹੜਾ ਭੰਡਦਾ। ਅਸੀਂ ਆਹ ਕੰਮ ਤੇ ਲੱਗੇ ਹੋਏ ਹਾਂ। ਨਾ ਕਿਸਾਨੀ ਦਾ ਮੁੱਦਾ, ਨਾ ਮਜ਼ਦੂਰਾਂ ਦਾ ਮੁੱਦਾ, ਨਾ ਪਾਣੀਆਂ ਦੇ ਮੁੱਦੇ, ਨਾ ਬੋਲੀ ਦਾ ਮੁੱਦਾ, ਨਾ ਡੈਮਾਂ ਦੇ ਮੁੱਦੇ, ਨਾ ਰਾਜਧਾਨੀ ਦੇ ਮੁੱਦੇ, ਕੋਈ ਮੁੱਦਾ ਹੀ ਹੈ ਨਹੀਂ। ਨਾ ਕੋਈ ਨਸਲਾਂ ਦਾ, ਨਾ ਫਸਲਾਂ ਦਾ, ਕੋਈ ਮੁੱਦੇ ਨਹੀਂ ਵੋਟਾਂ 'ਚ। ਦੱਸ ਦਿਓ ਕਿਹੜੇ ਬੰਦੇ ਨੇ ਮੁੱਦੇ ਚੱਕੇ ਨੇ, ਕਿਹੜੇ ਬੰਦੇ ਨੇ ਮੁੱਦੇ ਤੇ ਵੋਟਾਂ ਮੰਗੀਆਂ, ਜਾਂ ਕਿਹੜੇ ਲੋਕ ਨੇ ਮੁੱਦੇ ਤੇ ਵੋਟਾਂ ਪਾਉਂਦੇ ਆ। ਅਸੀਂ ਵੋਟਾਂ ਵੀ ਨਹੀਂ ਮੁੱਦੇ ਤੇ ਪਾਉਂਦੇ, ਨਿੱਜ ਨਾਲ ਜੁੜੇ ਹੋਏ ਲੋਕ ਆ। ਕਿਸੇ ਨੇ ਗਲੀ ਬਣਾ ਲਈ, ਕਿਸੇ ਨੇ ਨਾਲੀ ਬਣਾ ਲਈ, ਕਿਸੇ ਨੇ ਲਾਇਸੈਂਸ ਬਣਾ ਲਿਆ, ਕਿਸੇ ਨੇ ਕੁਛ ਕਰਾ ਲਿਆ, ਕਿਸੇ ਨੇ ਮਾੜੇ ਮੋਟੇ ਕੰਮ ਨਾਲ, ਇਹ ਨਹੀਂ ਵੀ ਕੋਈ ਜਵਾਕ ਨੂੰ ਨੌਕਰੀਆਂ ਲਵਾ ਦੋਗੇ। ਪਰ ਨਹੀਂ ਬਈ, ਸਮਝ ਨਹੀਂ ਰਹੇ ਆਪਾਂ, ਗੱਲ ਬਹੁਤ ਅੱਗੇ ਵੱਧ ਗਈ ਆ। ਹੁਣ ਤਾਂ ਲੜਨ ਵਾਲੀਆਂ ਧਿਰਾਂ ਹੈਗੀਆਂ ਨੇ, ਤੁਹਾਡੇ ਅੱਗੇ ਲੜ ਰਹੇ ਆ ਲੋਕ। ਆ ਆਹ ਛੱਬੀ ਜਨਵਰੀ ਨੂੰ ਡੱਲੇਵਾਲ ਨੇ ਮਰਨ ਵਰਤ ਤੇ ਬੈਠਣਾ ਹੈ।
ਨਵੰਬਰ।
ਆ ਛੱਬੀ ਨਵੰਬਰ ਨੂੰ, ਛੱਬੀ ਜਨਵਰੀ ਕਿੱਥੇ ਰਹਿੰਦੀ ਆ ਅਫਸਰਾਂ ਦੀ ਦਿੱਲੀ ਵਾਲੀ। ਛੱਬੀ ਨਵੰਬਰ ਨੂੰ ਡੱਲੇਵਾਲ ਨੇ ਮਰਨ ਵਰਤ ਤੇ ਬੈਠਣਾ। ਪਝੱਤਰ ਅਠੱਤਰ ਸਾਲ ਦਾ ਬਜ਼ੁਰਗ ਬੰਦਾ, ਕੈਂਸਰ ਦਾ ਮਰੀਜ਼ ਹੈ, ਉਹ ਬੈਠ ਰਿਹਾ ਸਾਡੀ ਖਾਤਰ ਮਰਨ ਵਰਤ ਤੇ ਲਈ, ਸਾਡੀਆਂ ਨਸਲਾਂ ਫਸਲਾਂ, ਸਾਡਾ ਪੰਜਾਬ ਬਚਾਉਣ ਲਈ। ਕਿੰਨੇ ਕੁ ਲੋਕ ਜਾਣਗੇ ਉੱਥੇ? ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਆ, ਜੇ ਇੱਕ ਬੰਦਾ ਨਿਕਲੇ, ਦੋ ਦੋ ਬੰਦੇ ਨਿਕਲਣ, ਬਾਰੀ ਨਾਲ ਇੱਕ ਪਿੰਡ ਦੇ ਵਿੱਚੋਂ ਵੀਹ ਹਜ਼ਾਰ ਬੰਦਾ, ਛੱਬੀ ਹਜ਼ਾਰ ਬੰਦਾ, ਪੱਚੀ ਹਜ਼ਾਰ ਬੰਦਾ ਤਾਂ ਆਰਾਮ ਨਾਲ ਹੀ ਮੋਰਚਾ ਹੋ ਸਕਦਾ।
ਛੋਟਾ ਛੋਟਾ ਪਿੰਡ ਵੀ ਲਾਈਏ, ਪੰਜ ਸੌ ਬੰਦਾ ਤਾਂ ਹੋਊਗਾ ਹੀ ਪਿੰਡ 'ਚ। ਜਿਹੜਾ ਬੰਦਾ ਅੱਜ ਜਾਇਆ ਉਹਦੀ ਵਾਰੀ ਕਿੰਨੇ ਮਹੀਨਿਆਂ ਬਾਅਦ ਆਉਣੀ ਹੈ? ਪਰ ਨਹੀਂ ਸੋਚ ਰਹੇ ਗੱਲ ਨੂੰ। ਅਸੀਂ ਆ ਮੋਹਾਲੀ ਕੌਮੀ ਸਾਹਿਬ ਮੋਰਚਾ ਲੱਗਿਆ ਵਾ, ਕੋਈ ਤੀਹ ਸਾਲ ਦਾ ਬੰਦਾ, ਕੋਈ ਬੱਤੀ ਸਾਲ ਦਾ ਬੰਦਾ, ਕੋਈ ਪੈਂਤੀ ਸਾਲ ਦਾ ਬੰਦਾ ਹੈ। ਕਿੰਨੇ ਕੁ ਬੰਦੇ ਗਏ ਉੱਥੇ? ਨਹੀਂ ਜਾਂਦਾ ਕੋਈ। ਇੱਥੇ ਨਹੀਂ ਕੋਈ ਆਇਆ ਕਿ ਨਾ ਜਾਂ ਨੂੰ ਬਾਈ ਸੁਨੇਹੇ ਸੁਨੇ ਲਾਏ ਕਿ ਘਰ ਬਹੁਤ ਲੱਗੇ ਆ। ਪੰਜਾਂ ਪਿੰਡਾਂ 'ਚ ਅਨਾਉਂਸਮੈਂਟ ਕਰਾਈ ਤੇ ਪੰਜਾਂ ਪਿੰਡਾਂ 'ਚ ਦਸ ਦਸ ਬੰਦੇ ਆ ਜਾਂਦੇ, ਬਹੁਤ ਸੀ। ਹੁਣ ਤਿੰਨ ਦਸੰਬਰ ਨੂੰ ਇਹ ਗੱਲ ਮੁੱਕ ਗਈ ਆ। ਜਾਂ ਸਾਨੂੰ ਚੱਕ ਕੇ ਅੰਦਰ ਦੇ ਦੇਣਗੇ ਤੇ ਜਾਂ ਇਹ ਪਾਣੀ ਬੰਦ ਹੋ ਜਾਣਾ। ਇਹ ਗੱਲ ਇੱਕ ਹੋਣੀ। ਹੁਣ ਤੁਸੀਂ ਫੈਸਲਾ ਕਰ ਲਿਓ ਵੀ ਮੁੜ ਕੇ ਨਾ ਲਾਂਭਾ ਦਿਓ, ਦੋਸ਼ ਦਿਓ ਵੀ ਯਾਰ ਕੋਈ ਬੰਦਾ ਆਇਆ ਸੀਗਾ ਸਾਡੇ ਪਿੰਡਾਂ 'ਚ, ਕੋਈ ਬੰਦੇ, ਕੋਈ ਜਥੇਬੰਦੀਆਂ, ਕੋਈ ਧਿਰਾਂ, ਕੋਈ ਟੀਮਾਂ ਆਈਆਂ ਸੀ ਸਾਡੇ ਖਾਤਰ ਬੋਲਣ ਲੜਨ, ਪਰ ਅਸੀਂ ਉੱਠ ਕੇ ਗਏ। ਹਾਲਾਂਕਿ ਮੈਨੂੰ ਸਿੱਧੇ ਰੂਪ 'ਚ ਕੋਈ ਮੈਨੂੰ ਇਹ ਸਤਲੁਜ ਦਾ ਪਾਣੀ ਮੈਂ ਨਹੀਂ ਪੀਂਦਾ, ਨਾ ਮੇਰਾ ਜ਼ਿਲ੍ਹਾ ਪੀਂਦਾ ਬਠਿੰਡਾ। ਮੋਗੇ ਵਾਲਿਓ, ਇਹ ਤੁਹਾਡੇ ਤੋਂ ਵੀ ਲੰਘ ਜਾਂਦਾ, ਪਰ ਪਾਣੀ ਦਾ ਸਾਡੇ ਵੀ ਖਰਾਬ ਨੇ। ਅਸੀਂ ਦੋ ਮਹੀਨੇ ਬੈਠੇ ਰਹੇ ਸੀ ਢੱਲ ਖੁਰਦ ਪਿੰਡ, ਨਹਿਰਾਂ 'ਚ ਲਿਫਾਫਾ ਪਾਉਣ ਤੋਂ ਰੋਕਿਆ ਉਦੋਂ ਸਾਨੂੰ ਤਾਂ ਕੋਈ, ਮੈਨੂੰ ਤਾਂ ਤਕਲੀਫ ਨਹੀਂ ਸੀਗੀ। ਫਿਰੋਜ਼ਪੁਰ ਜ਼ਿਲ੍ਹੇ 'ਚ ਮੈਂ ਜਾ ਕੇ ਦੋ ਮਹੀਨੇ ਬੈਠੇ ਇੱਥੇ, ਸਮਝਾਇਆ ਲੋਕਾਂ ਨੂੰ, ਜੇ ਲਿਫਾਫਾ ਪੈ ਗਿਆ ਨਾ ਥੱਲੇ ਪਾਣੀ ਨਹੀਂ ਜਾਣਾ, ਜਾਣਾ ਹਟ ਜਾਣਾ, ਥੱਲੇ ਪਾਣੀ ਦਾ ਪੱਧਰ ਡੂੰਘਾ ਚਲਿਆ ਜਾਣਾ। ਸੋ ਬਾਈ ਤਿੰਨ ਤਰੀਕ ਨੂੰ ਬੇਨਤੀ ਹੈ ਪਿੰਡ ਵਾਲਿਓ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਹੁੰਚਿਓ। ਤੇ ਅਸੀਂ ਇਹ ਜਿਹੜੇ ਵੀ ਸਰਕਾਰ ਦੇ ਬੰਦੇ ਇਹ ਗੱਲ ਕਹਿੰਦੇ ਆ ਕਿ ਸਾਡੀ ਸਰਕਾਰ ਇੰਨਾ ਆ ਛੱਤੀ ਪਿੰਡਾਂ ਦੀ ਅੱਸੀ ਹਜ਼ਾਰ ਏਕੜ ਪੈਲੀ ਦੇ ਵਿੱਚ ਇਹ ਪਾਣੀ ਲਿਆ ਕੇ ਨਹੀਂ ਛੱਡਣਾ ਚਾਹੁੰਦੇ, ਤਾਂ ਅਸੀਂ ਤੁਹਾਨੂੰ ਲਿਖ ਕੇ ਦੇਣਾ ਐਨਜੀਟੀ ਦੇ ਵਿੱਚ। ਉੱਥੇ ਕੇਸ ਲੱਗਿਆ ਹੋਇਆ, ਤਰੀਕ ਕਿੰਨੀ ਹੈ ਖੈਰ ਸਾਹਿਬ? ਦੋ ਦਸੰਬਰ ਤਰੀਕ ਹੈ। ਉੱਥੇ ਲਿਖ ਕੇ ਦੇਣ ਵੀ ਇਹ ਗਲਤ ਹੈ ਜੀ, ਅਸੀਂ ਇਹ ਨਹੀਂ ਕਰਨਾ। ਇਹਨਾਂ ਦਾ ਪਾਣੀ ਹੈ, ਫੈਕਟਰੀਆਂ ਦਾ ਪਾਣੀ ਹੈ, ਇਹ ਜਿੱਥੇ ਮਰਜ਼ੀ ਪਾਉਣ, ਇਹ ਇਹਨਾਂ ਦੀ ਸਿਰਦਰਦੀ ਹੈ। ਕਮਾਈ ਇਹ ਕਰਦੇ ਆ, ਅਰਬਾਂ ਖਰਬਾਂ ਰੁਪਈਆ ਇਹ ਕਮਾਉਂਦੇ ਆ ਤੇ ਜ਼ਹਿਰ ਸਾਨੂੰ ਦੇ ਕੇ ਮਾਰਿਆ ਜਾ ਰਿਹਾ। ਜੋ ਮਰਜ਼ੀ ਕਰਨ, ਦੁਬਾਰੇ ਵਰਤਣ, ਆਪਾਂ ਨੂੰ ਕੀ। ਹੁਣ ਇਹ ਥੋੜੀ ਤੁਸੀਂ ਇਹ ਦੇਖਿਆ ਵੀ ਆਪਦੇ ਘਰ ਦਾ ਗੰਦ, ਆਪਦੇ ਘਰ ਦਾ ਕੋਈ ਕੂੜਾ ਤੁਸੀਂ ਗੁਆਂਢੀਆਂ ਸੁੱਟ ਕੇ ਆਉਂਦੇ ਹੋ? ਸੁੱਟ ਕੇ ਦਿਖਾਓ।
ਅਲਾ ਖੋਪੜ ਖੋਲ ਦੂ ਉਹਦੀ ਨਾਲ ਦੀ ਨਾਲ ਵੀ ਆਹ ਕੀ ਕਰੀ ਜਾਂਦਾ ਓਏ। ਤੇ ਜ਼ਹਿਰ ਹੀ ਸਾਡੇ ਪਾਣੀਆਂ 'ਚ ਪਾ ਕੇ ਸਾਨੂੰ ਮਾਰੀ ਜਾਂਦੇ ਆ। ਚਲੋ ਮੰਨ ਲਓ ਨੌਜਵਾਨ ਬੈਠੇ ਆ, ਤੁਸੀਂ ਟੀਕੇ ਤੋਂ ਬਚ ਜਾਓਗੇ, ਚਿੱਟੇ ਤੋਂ ਬਚ ਜਾਓਗੇ, ਨਾ ਟੀਕਾ ਲਾਓਗੇ ਚਿੱਟੇ ਦਾ, ਨਾ ਪੀਓਗੇ, ਨਾ ਨਸ਼ਾ ਕਰੋਗੇ, ਨਾ ਦਾਰੂ ਪੀਓਗੇ, ਬਚ ਜਾਓਗੇ। ਜਿਹੜਾ ਪਾਣੀ ਤੁਹਾਡੇ ਘਰਾਂ 'ਚ ਵੜਦਾ, ਤੁਹਾਡੇ ਚੁੱਲ੍ਹਿਆਂ ਤੇ ਰੋਜ਼ ਦਾਲ ਸਬਜ਼ੀ ਬਣਦੀ ਹੈ, ਆਟਾ ਹੁਣ ਤੱਕ ਗੁੰਨਿਆ ਜਾਂਦਾ ਹੈ, ਪਸ਼ੂਆਂ ਨੂੰ ਪਿਆਉਂਦੇ ਹੋ, ਗਾਹਾਂ ਤੁਸੀਂ ਆਪਣੀਆਂ ਫਸਲਾਂ ਨੂੰ ਲਾਉਂਦੇ ਹੋ, ਉਹਦਾ ਕਿਵੇਂ ਕਰੋਗੇ? ਉਦੋਂ ਬਚ ਜਾਓਗੇ? ਜਿਹੜਾ ਜ਼ਹਿਰ ਦੇ ਕੇ ਤੁਹਾਡੇ ਘਰਾਂ ਜ਼ਹਿਰ ਪਾਤੀ, ਦਰਿਆਵਾਂ ਜ਼ਹਿਰ ਪਾਤੀ, ਪੱਤਣਾ ਜ਼ਹਿਰ ਪਾਤੀ, ਕੱਲੇ ਕੱਲੇ ਚੁੱਲ੍ਹੇ ਤੇ ਜ਼ਹਿਰ ਚੜਾਤੀ, ਵਿਆਹ ਲੋ ਪੀਓ ਤੇ ਖਤਮ ਹੋ ਗਈ। ਹੁਣ ਤਿੰਨ ਤਰੀਕ ਨੂੰ ਬਾਈ ਪਿੰਡਾਂ ਵਾਲਿਓ ਵੱਖ-ਵੱਖ ਪਿੰਡਾਂ ਤੋਂ ਆਏ ਆ, ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਹੋ ਕੇ ਦਿਓ, ਗੱਡੀਆਂ, ਟਰੈਕਟਰ, ਜੋ ਵੀ ਸਾਧਨ ਤੁਸੀਂ ਲੈ ਕੇ ਆ ਸਕਦੇ ਆ। ਤਾਜਪੁਰ ਰੋਡ ਸਮਰਾਲਾ ਚੌਂਕ ਤੋਂ ਅੱਗੇ ਨੂੰ ਆਪਾਂ ਜਾਂਦੇ ਆ ਚੰਡੀਗੜ੍ਹ ਵੱਲ ਨੂੰ, ਸਮਰਾਲਾ ਚੌਂਕ ਤੋਂ ਅੱਗੇ ਵਰਧਮਾਨ ਚੌਂਕ ਆਉਂਦਾ, ਵਰਧਮਾਨ ਚੌਂਕ ਤੇ ਮੁੜਦੇ ਆ ਨਾ, ਵਰਧਮਾਨ ਸਮਰਾਲਾ ਚੌਂਕ ਤੋਂ ਅੱਗੇ ਵਰਧਮਾਨ ਚੌਂਕ, ਵਰਧਮਾਨ ਚੌਂਕ ਤੋਂ ਆਪਾਂ ਜਾਂਦੇ ਆ ਜੇਲ੍ਹ ਨੂੰ, ਜੇਲ੍ਹ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਬਿਲਕੁਲ ਇੱਧਰ ਜੇਲ੍ਹ ਦੀ ਕੰਧ ਦੇ ਸਾਹਮਣੇ ਉਹ ਨੌ ਕਰੋੜ ਲੀਟਰ ਜਿਹੜੀ ਜ਼ਹਿਰ ਡਿੱਗਦੀ ਹੈ, ਉੱਥੇ ਆਪਾਂ ਬੰਨ ਮਾਰਨ ਜਾ ਰਹੇ ਹਾਂ। ਬਾਹਲੇ ਕਹਿ ਦਿੰਦੇ ਆ ਵੀ ਆਹ ਦਰਿਆ ਨੂੰ ਬੰਨ ਕਿਵੇਂ ਬਚੂਗਾ, ਇੰਨਾ ਪਾਣੀ ਕਿਵੇਂ ਰੋਕਾਂਗੇ? ਉਹ ਬਾਈ ਪੰਜ ਪੰਜ ਫੁੱਟ ਦੀਆਂ ਦੋ ਪਾਈਪਾਂ ਨੇ, ਪੰਜ ਫੁੱਟ ਚੌੜੀਆਂ ਪਾਈਪਾਂ ਨੇ, ਤਿੰਨ ਸੌ ਯੂਨਿਟ ਹੋਣਾ ਜੀ ਘੱਟੋ ਘੱਟ, ਤਿੰਨ ਸੌ ਯੂਨਿਟ, ਤਿੰਨ ਸੌ ਡਾਈਂਗ ਫੈਕਟਰੀਆਂ ਦਾ ਪਾਣੀ ਇੱਕ ਥਾਂ ਇਕੱਠਾ ਹੁੰਦਾ ਹੈ, ਉੱਥੋਂ ਉਹਨਾਂ ਪਾਈਪਾਂ ਰਾਹੀਂ ਉਹ ਪਾਣੀ ਬੁੱਢੇ ਦਰਿਆ 'ਚ ਪਾ ਦਿੱਤਾ ਜਾਂਦਾ। ਉਹ ਪਾਣੀ ਉਹ ਜ਼ਹਿਰ ਜੇ ਆਪਾਂ ਬੰਦ ਕਰਨ ਕਾਮਯਾਬ ਹੋ ਗਏ, ਆਪਾਂ ਵੱਡੀ ਕਾਮਯਾਬੀ ਆ। ਉਸ ਤੋਂ ਬਾਅਦ ਹੌਲੀ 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 ਹੋਰ ਜਿੱਥੋਂ ਪੈਂਦਾ ਮਾੜਾ ਮੋਟਾ ਉਹ ਵੀ ਬੰਦ ਕਰਨਾ ਹੈ, ਫਿਰ ਧਰਤੀ ਹੇਠਾਂ ਪਾਉਂਦੀਆਂ ਫੈਕਟਰੀਆਂ ਉਹ ਵੀ ਬੰਦ ਕਰਨਾ। ਇਹ ਸ਼ੁਰੂਆਤ ਹੈ। ਜੇ ਆਪਾਂ ਇੱਥੇ ਫੇਲ ਹੋ ਗਏ ਤਾਂ ਭੁੱਲ ਜਾਓ ਵੀ ਆਪਾਂ ਕਾਮਯਾਬ ਹੋਵਾਂਗੇ। ਕੋਈ ਵੀ ਸਾਡਾ ਮੋਰਚਾ ਅੱਜ ਲੱਗਿਆ ਹੋਇਆ ਕਿਸਾਨੀ ਵਾਲਾ, ਕੋਈ ਮਜ਼ਦੂਰ ਲੜ ਰਹੇ ਨੇ, ਸਾਡੇ ਟੀਚਰ ਲੜ ਰਹੇ ਨੇ, ਵਿਚਾਰੇ ਰੋਜ਼ ਡਾਂਗਾਂ ਖਾਂਦੇ ਆ, ਕਿਸਾਨ ਲੜੀ ਜਾਂਦੇ ਆ, ਕੌਮੀ ਇਨਸਾਫ ਮੋਰਚਾ ਲੱਗਿਆ, ਪਾਣੀਆਂ ਦਾ ਮੋਰਚਾ, ਜਿਹੜਾ ਇੱਕ ਵੀ ਮੋਰਚਾ ਇਹ ਸਮਝ ਲਓ ਫੇਲ ਹੋ ਗਿਆ ਸਾਡਾ, ਅਸੀਂ ਨਾ ਕਾਮਯਾਬ ਹੋਏ ਤਾਂ ਮੁੜ ਕੇ ਸਰਕਾਰ ਨੇ ਤੁਹਾਨੂੰ ਉੱਠਣ ਨਹੀਂ ਦੇਣਾ, ਤੁਹਾਨੂੰ ਦੱਬ ਲੈਣਗੇ, ਘਰਾਂ ਦੇ ਵਿੱਚ ਹੀ ਆ ਕੇ ਤੁਹਾਨੂੰ ਦੱਬ ਲੈਣਗੇ। ਆ ਦੱਬੇ ਹੀ ਆ ਮੈਨੂੰ ਕੱਲ੍ਹ ਉਹ ਮੁੰਡਾ ਕੁੰਬੜੀ ਮੈਂ ਜਾਣਾ ਸੀਗਾ ਸੰਸਕਾਰ ਤੇ, ਜੋ ਰਾਤ ਨੂੰ ਦਸ ਵਜੇ ਮੇਰਾ ਘਰ ਘੇਰਿਆ ਪੁਲਿਸ ਨੇ ਆ ਕੇ, ਤੇ ਦੂਜੇ ਕੱਲ੍ਹ ਅੱਠ ਨੇ ਗਏ ਆ, ਪੰਜ ਛੇ ਵਜੇ ਸੰਸਕਾਰ ਸਕੂਲ ਹੋ ਗਿਆ। ਆਗੂਆਂ ਨੂੰ ਦੱਬ ਲੈਣਗੇ, ਲੜਨ ਵਾਲੇ ਬੰਦੇ ਨੂੰ ਦੱਬ ਲੈਣਗੇ, ਲੋਕ ਵੈਸੇ ਹੀ ਬਹਿ ਜਾਂਦੇ ਵੀ ਆਪਾਂ ਕੀ ਲੈਣਾ, ਛੱਡ ਪਰੇ।
ਹੁਣ ਬਾਈ ਉਹ ਵੇਲਾ ਗਿਆ ਵੀ ਆਪਾਂ ਕੀ ਲੈਣਾ, ਹੁਣ ਉਹ ਗੱਲਾਂ ਗਈਆਂ ਵੀ ਘਰ ਦਾ ਦਰਵਾਜ਼ਾ ਭੇੜੋ ਅੰਦਰ ਬਹਿ ਜਾਓ, ਉਹ ਨਹੀਂ ਗੱਲ ਬਣਨੀ। ਜਾਂ ਤੁਸੀਂ ਉਹਨੇ ਗੱਲ ਦਾ ਜਵਾਬ ਦੇ ਦਿਓ, ਅਸੀਂ ਲੜਨਾ ਛੱਡ ਦਿਆਂਗੇ, ਅਸੀਂ ਕਲਪਣਾ ਛੱਡ ਦਿਆਂਗੇ ਜੀ, ਬੋਲਣਾ ਛੱਡ ਦਿਆਂਗੇ ਵੀ ਬਾਈ ਸਾਡੇ ਕੋਲ ਰਾਹ ਹੈਗਾ, ਤੂੰ ਐਵੇਂ ਨਾ ਤੁਰਿਆ ਫਿਰ। ਅਸੀਂ ਤਾਂ ਉਹ ਰਾਹ ਉਹ ਮੋਰੀ ਲੰਘ ਕੇ ਬਚ ਜਾਂਗੇ, ਬਚਾਅ ਹੋ ਜੂ ਸਾਡਾ। ਤੁਸੀਂ ਮੈਨੂੰ ਤੁਸੀਂ ਸੁਝਾਅ ਦੇ ਦਿਓ ਕੋਈ, ਸ਼ਾਇਦ ਪੰਜਾਬ ਦੇ ਲੋਕ ਸੁਝਾਅ ਦੇ ਦੇਣ ਵੀ ਸਾਡੇ ਕੋਲ ਆਹ ਜ਼ਹਿਰਾਂ ਤੋਂ ਬਚਣ ਲਈ ਸਾਡੇ ਕੋਲ ਬਈ ਆਹ ਰਾਹ ਹੈ ਤੇ ਅਸੀਂ ਬਚ ਜਾਂਗੇ। ਤਾਂ ਮੈਂ ਹੀ ਸ਼ਾਇਦ ਤੁਹਾਡੇ ਨਾਲ ਮੰਨ ਜਾਂਦਾ ਸੁਝਾਅ, ਚੁੱਪ ਹੀ ਕਰ ਜਾਂ। ਅਸੀਂ ਕੋਈ ਮਰ ਖਪਾਈ ਕਰਦੇ ਸਿਰ ਪੱਟਣਾ ਹੋ ਜਾਂਦਾ। ਕਦੇ ਮੋਗੇ, ਅੱਜ ਮੋਗੇ ਆ, ਕੱਲ ਲੁਧਿਆਣੇ ਸੀ, ਕੱਲ ਨੂੰ ਅਸੀਂ ਮਾਨਸਾ, ਪਰਸੋਂ ਫਰੀਦਕੋਟ ਆ, ਚੌਥੇ ਮੁਕਤਸਰ ਆ। ਰੋਜ਼ ਪੰਜਾਬ ਦੇ ਜ਼ਿਲ੍ਹਿਆਂ ਦੇ ਪਿੰਡਾਂ ਤੁਰੇ ਫਿਰਦੇ ਆ। ਹੈ ਕੋਈ ਹੈਗਾ ਰਾਹ? ਮੈਨੂੰ ਦੱਸੋ ਬਈ ਰਾਹ ਹੈ ਲੜਨ ਤੋਂ ਬਿਨਾਂ, ਇਹ ਜ਼ਹਿਰਾਂ ਤੋਂ ਮੁਕਤ ਹੋਣ ਤੋਂ ਬਿਨਾਂ, ਇਹ ਪਾਣੀ ਸਾਡੇ ਸਾਫ਼ ਕਰਨ ਤੋਂ ਬਿਨਾਂ ਕੋਈ ਦੂਜਾ ਰਾਹ ਮੈਨੂੰ ਦੱਸੋ ਕੀ ਹੈ? ਕੋਈ ਬੰਦਾ ਬਾਂਹ ਖੜੀ ਕਰ ਦੇ ਬਈ ਸਾਡੇ ਕੋਲ ਰਾਹ, ਅਸੀਂ ਤਾਂ ਬਚ ਗਏ ਆ। ਪਰਮਾਤਮਾ ਕਰੇ ਸਾਰਿਆਂ ਨੂੰ ਸਲਾਮਤੀ ਬਖਸ਼ੇ, ਤੁਹਾਨੂੰ ਉਮਰਾਂ ਮਾਣੋ, ਜਵਾਨੀਆਂ ਮਾਣੋ, ਤੁਹਾਡੇ ਬੱਚੇ ਵੀ ਉਮਰਾਂ ਭੋਗਣ। ਪਰ ਦੇਖਿਓ ਜਿੱਦੇ ਕਦੇ ਹਸਪਤਾਲ 'ਚ ਪਏ ਹੋਏ ਨਾ, ਪਰਮਾਤਮਾ ਨਾ ਕਰੇ, ਖੁਦਾ ਨਾ ਖਾਸਤਾ ਆਪਣਾ ਬੱਚਾ ਬਿਮਾਰ ਹੁੰਦਾ ਜਦੋਂ, ਤੇ ਆਪਾਂ ਲਿਜਾਂਦੇ ਹਾਂ ਜਾ ਕੇ ਡਾਕਟਰ ਕੋਲੇ, ਡਾਕਟਰ ਕਹਿੰਦਾ ਗੁਰਦਾ ਗਿਆ, ਇਹਨੂੰ ਕੈਂਸਰ ਹੋ ਗਿਆ, ਇਹਨੂੰ ਕਾਲਾ ਪੀਲੀਆ ਹੋ ਗਿਆ। ਫਿਰ ਉਹਦੇ ਤੱਕ ਨਹੀਂ ਪਿੱਟਦੇ ਹੁੰਦੇ ਵੀ ਆਹ ਜ਼ਹਿਰਾਂ ਪੀ ਕੇ ਅਸੀਂ ਮਰ ਗਏ। ਕਿਉਂਕਿ ਸਾਨੂੰ ਲੱਗਦਾ ਵੀ ਜਿਹੜੀ ਅੱਗ ਲੱਗੀ ਆ ਨਾ ਜ਼ਹਿਰਾਂ ਵਾਲੀ, ਇਹ ਤਾਂ ਹਲੇ ਗੁਆਂਢੀਆਂ ਦੇ ਆਊਗੀ, ਇਹਦਾ ਹਲੇ ਪਿੰਡ 'ਚ ਆਊਗੀ, ਜਾਂ ਲੁਧਿਆਣੇ ਆਊਗੀ, ਇਹਦਾ ਬਰਨਾਲੇ ਆਊਗੀ, ਇਹਦਾ ਬਠਿੰਡੇ ਮਾਨਸਾ ਆਊਗੀ, ਸਾਡੇ ਥੋੜੀ ਆਊਗੀ। ਇਹ ਅੱਗ ਤਾਂ ਘਰ ਘਰ ਆਉਣੀ ਆਉਣੀ ਪਈ। ਜਾਂ ਮੈਨੂੰ ਦੱਸ ਦਿਓ ਵੀ ਅੱਗ ਤੋਂ ਬਚਾਅ ਸਾਡੇ ਕੋਲ ਕਿਹੜਾ ਹੈ? ਇਹ ਲੜਨਾ ਹੀ ਇੱਕ ਸਾਡੇ ਕੋਲ ਹੱਲ ਹੈ, ਸੰਘਰਸ਼ ਕਰਨਾ ਹੀ ਇੱਕ ਸਾਡੇ ਕੋਲ ਹੱਲ ਹੈ, ਤਾਂ ਹੀ ਅਸੀਂ ਜਾ ਕੇ ਆਪਣੀਆਂ ਜ਼ਹਿਰਾਂ ਜਿਹੜੀ ਪੈ ਰਹੀਆਂ ਨੇ ਪਾਣੀ ਦੇ ਵਿੱਚ ਉਹਨਾਂ ਨੂੰ ਬੰਦ ਕਰਾ ਸਕਦੇ ਹਾਂ। ਸੋ ਤਿੰਨ ਤਰੀਕ ਨੂੰ ਬਈ ਦੱਸੋ ਪਿੰਡ ਵਾਲੋ, ਇਹ ਨਾ ਹੋਵੇ ਵੀ ਇੱਥੇ ਤੁਸੀਂ ਬਾਹਾਂ ਖੜੀਆਂ ਕਰ ਜਾਓ ਵੀ ਅਸੀਂ ਨਾਲ ਆ। ਅਸੀਂ ਨਾਲ ਨਹੀਂ, ਐ ਨਹੀਂ ਵੀ ਆਪਾਂ ਆਏ ਤੇ ਆਪਣੀ ਜ਼ਿੰਮੇਵਾਰੀ ਪੂਰੀ ਹੋ ਗਈ ਤੇ ਆਪਾਂ ਸੁਰਖਰੂ ਹੋ ਕੇ ਤੁਰ ਜੀਏ, ਐ ਨਹੀਂ ਗੱਲ ਹੈ ਨਹੀਂ। ਤੁਸੀਂ ਆਪਣੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਾਉਣੀਆਂ, ਸੁਨੇਹੇ ਲਾਓ, WhatsApp group ਬਣਾਓ, ਉਹਨਾਂ ਰਾਹੀਂ ਸੁਨੇਹੇ ਪਾਓ, ਫੋਨ ਕਰੋ, ਕੱਲੇ ਕੱਲੇ ਬੰਦੇ ਨੂੰ ਪ੍ਰੇਰਿਤ ਕਰੋ। ਇਹ ਗੱਲ ਸਾਡੇ ਚੁੱਲ੍ਹਿਆਂ ਤੇ, ਸਾਡੀਆਂ ਸੱਥਾਂ 'ਚ, ਸਾਡੇ ਘਰਾਂ 'ਚ, ਸਾਡੇ ਪਿੰਡਾਂ ਸਾਰਾ ਕਸਬਿਆਂ ਚੱਲਣੀ ਚਾਹੀਦੀ ਹੈ ਭਾਈ ਆਹ ਤਿੰਨ ਦਸੰਬਰ ਨੂੰ ਬਹੁਤ ਵੱਡਾ ਮੋਰਚਾ, ਇਹ ਆਪਾਂ ਹਰ ਹਾਲ ਦੇ ਵਿੱਚ ਹੱਲ ਕਰਨਾ। ਹੁਣ ਆਪਾਂ ਇੱਥੇ ਬੈਠਾਂਗੇ, ਤੁਸੀਂ ਆਪਣੇ ਨਾਮ ਵੀ ਲਿਖਾ ਦਿਓ, ਆਪਾਂ ਗਰੁੱਪ ਬਣਾ ਕੇ ਤੇ ਸਾਰੀ ਜਿਹੜੀ ਕਾਰਵਾਈ ਆ ਉਹ ਚੱਲਦੀ ਰਹੂਗੀ। ਹੁਣ ਦੱਸੋ ਪਿੰਡਾਂ ਵਾਲੋ, ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ?
ਡੋਲ, ਕੋਟ ਮੁਹੰਮਦ, ਕਿਸ਼ਨਪੁਰਾ, ਹਾਂਜੀ, ਧਰਮਕੋਟ, ਵੱਖ ਵੱਖ ਪਿੰਡਾਂ ਤੋਂ ਆਏ ਆ। ਰੋਜ਼ ਵਾਲਾ।
ਇਹ ਦਰਿਆ ਦੇ ਦਸ ਕਿਲੋਮੀਟਰ ਦੇ ਏਰੀਏ 'ਚ ਹੀ ਪੈਂਦੇ ਆ ਸਾਰੇ ਪਿੰਡ ਜੀ।
ਕੰਨੀਆਂ ਤੋਂ ਆਇਆ ਕੋਈ? ਕੰਨੀਆਂ ਤੋਂ?
ਹਾਂਜੀ, ਆਏ ਕੰਨੀਆਂ ਤੋਂ।
ਠੀਕ ਹੈ ਬਾਈ, ਹੁਣ ਤਿਆਰ ਹੋ? ਆਪਣੇ ਕੋਲ ਦਿਨ ਥੋੜੇ ਆ, ਹੁਣ ਜੁੜ ਜਿਓ ਬਾਈ। ਹੁਣ ਜੇ ਤਿੰਨ ਨੂੰ ਨਹੀਂ ਲਿਆ ਫਿਰ ਕਦੇ ਨਹੀਂ ਭੁੱਲ ਜਿਓ, ਕਿਉਂਕਿ ਬਹੁਤ ਪਾਵਰਫੁਲ ਲੋਕ ਨੇ ਬਾਈ, ਅਰਬਾਂ ਖਰਬਾਂ ਪਤੀ ਬੰਦੇ ਆ, ਸੈਂਟਰ ਨਾਲ ਤਾਰਾਂ ਜੁੜਦੀਆਂ ਨੇ, ਸਾਨੂੰ ਸਰਕਾਰ ਹੱਥ ਨਹੀਂ ਪਾ ਰਹੀ। ਜੇ ਤੁਸੀਂ ਹੈਰਾਨੀ ਦੀ ਗੱਲ ਦੇਖੋ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਆਰਡਰ ਕੱਢਿਆ ਹੋਇਆ, ਪੰਜਾਬ ਪ੍ਰਦੂਸ਼ਣ ਬੋਰਡ ਨੇ ਆਰਡਰ ਕੱਢਿਆ ਹੋਇਆ, ਨੈਸ਼ਨਲ ਪ੍ਰਦੂਸ਼ਣ ਬੋਰਡ ਨੇ ਆਰਡਰ ਕੱਢਿਆ ਹੋਇਆ ਇਹਨੂੰ ਬੰਦ ਕਰੋ ਫੌਰੀ ਤੌਰ ਤੇ। ਚੌਵੀ ਅਗਸਤ ਦਾ, ਬਾਰਾਂ ਅਗਸਤ ਦੇ ਆਰਡਰ ਹੋਏ ਵੇ। ਬਾਰਾਂ ਅਗਸਤ ਲੰਘੇ ਨੂੰ ਕਿੰਨਾ ਦਿਨ ਹੋ ਗਏ, ਕਿੰਨੇ ਮਹੀਨੇ ਹੋ ਗਏ? ਅੱਠਵੇਂ ਮਹੀਨਾ ਸੀ ਅਗਸਤ, ਗਿਆਰ੍ਹਵਾਂ ਆ ਗਿਆ, ਬਾਰ੍ਹਵਾਂ ਆਉਣ ਵਾਲਾ। ਹਾਂ, ਆਰਡਰ ਕੱਢਿਆ ਨੇ ਸਖਤੀ ਨਾਲ ਵੀ ਇਹ ਜ਼ਹਿਰ ਫੌਰੀ ਤੌਰ ਤੇ ਬੰਦ ਕਰੋ ਫੈਕਟਰੀਆਂ ਨੂੰ, ਪਰ ਬੰਦ ਨਹੀਂ ਹੋ ਰਹੀ। ਉਹ ਭਗਵੰਤ ਮਾਨ ਕੀ ਕਹਿ ਰਿਹਾ ਹੈ ਕਿ ਸਾਡੇ ਨਾਲ ਜ਼ਹਿਰਾਂ ਪਾਣੀ ਜ਼ਹਿਰਾਂ ਪਾਤੀਆਂ, ਸਾਡੇ ਦਰਿਆ ਮਾਰਤੇ, ਸਾਡੇ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ। ਕਹਿਣਾ ਨਾ ਆਪਾਂ ਸਿਰਫ ਪਹਿਲੇ ਵੋਟਾਂ 'ਚ ਬੋਲਦਾ ਫਿਰਦਾ ਕਹਿੰਦਾ ਸੀ। ਉਹ ਭਲਿਆ ਮਾਨਸਾ, ਤੂੰ ਮੁੱਖ ਮੰਤਰੀ ਆ, ਆਰਡਰ ਹੋ ਚੁੱਕਿਆ, ਹੁਕਮ ਹੋ ਚੁੱਕਿਆ, ਲਾਗੂ ਕਿਹਨੇ ਕਰਾਉਣਾ? ਵਿਰੋਧੀ ਧਿਰ ਨੇ ਕਰਾਉਣਾ, ਲੋਕਾਂ ਨੇ ਕਰਾਉਣਾ। ਮੁੱਖ ਮੰਤਰੀ ਕੋਲ ਤਾਕਤ ਆ, ਪਾਵਰ ਆ, ਕਾਨੂੰਨ ਆ, ਪ੍ਰਸ਼ਾਸਨ ਆ, ਤੰਤਰ ਆ, ਸਾਰਾ ਉਹਦੇ ਕੋਲੇ ਆ। ਤੂੰ ਹੀ ਕਰਾਉਣਾ ਇਹ ਗੱਲਾਂ। ਉਹ ਅੱਜ ਵੀ ਐ ਗੱਲਾਂ ਕਰਦਾ ਜਿਵੇਂ ਕੋਈ ਐਮਐਲਏ ਹੁੰਦਾ ਵਿਰੋਧੀ ਧਿਰ ਦਾ, ਐ ਸੁਣਾਉਂਦਾ ਲੋਕਾਂ ਨੂੰ ਤੇ ਪਾਣੀ ਮਾਰਦੇ ਹੈ। ਹੱਥ ਬਣਿਆ। ਆਹ ਦੇਖਿਓ ਅੱਜ ਵੋਟਾਂ ਕਿਵੇਂ ਡਿੱਗਦੀਆਂ ਮੁੱਕਰ ਨੂੰ ਕਲਾ ਆ ਬਰਨਾਲੇ ਤੇ ਆ ਦੂਜੇ ਜਿੱਥੇ ਇੱਥੇ ਵੀ ਅੱਜ ਵੋਟਾਂ ਹੈਗੀਆਂ ਨੇ। ਬਸ ਪਰ ਪਾਈ ਜਾਓ, ਫਿਰ ਮਾਰੀ ਜਾਓ, ਮਰੀ ਜਾਓ ਤੇ ਛਿੱਤਰ ਖਾਈ ਜਾਓ, ਇਹੀ ਹਾਲਾਤ ਹੋਣੇ ਆ। ਤੇ ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ। ਆਪਾਂ ਬੈਠ ਕੇ ਹੁਣ ਇਹ ਗਰੁੱਪ ਬਣਾ ਲਈਏ ਤੇ ਜੇ ਕਿ ਪਿੰਡਾਂ 'ਚ ਜਾਣਾ ਬੋਲਣ ਮੇਰਾ ਵੀ ਤੁਸੀਂ ਆਪਣੇ ਨਾਂ ਜ਼ਰੂਰ ਲਿਖਾ ਕੇ ਜਾਓ ਲੰਬਾ ਜੀ।